ਮੇਰਾ ਛੇ ਬੱਚਿਆਂ ਦਾ ਇੱਕ ਵੀਰ ਬਚ ਗਿਆ, ਓ ਰੱਬਾ।
ਮੇਰਾ ਛੇ ਬੱਚਿਆਂ ਦਾ ਇੱਕ ਵੀਰ ਬਚ ਗਿਆ, ਓ ਰੱਬਾ।
ਗਰੀਬ ਪਰਿਵਾਰ ਤੇ ਉਸ ਵਕਤ ਦੁੱਖਾਂ ਦਾ ਪਹਾੜ ਟੁੱਟਿਆ ਜਦੋਂ ਉਹਨਾਂ ਦੀ ਝੁੱਗੀਆਂ ਨੂੰ ਅੱਗ ਲੱਗ ਗਈ। ਦੋ ਝੁੱਗੀਆਂ ਸੜ ਕੇ ਸੁਆਹ ਹੋ ਗਈਆਂ। ਸ਼ਾਰਟ ਸਰਕਿਟ ਦੇ ਕਾਰਨ ਇਹ ਸਾਰਾ ਹਾਦਸਾ ਹੋਇਆ। ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਗਰੀਬ ਪਰਿਵਾਰ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚੀਆਂ ਤੇ ਅੱਗ ਤੇ ਕਾਬੂ ਪਾਇਆ ਗਿਆ। ਮੁੱਦਕੀ ਰੋਡ ਦਾ ਇਹ ਸਾਰਾ ਮਾਮਲਾ ਹੈ, ਜਿੱਥੇ ਬਣੀਆਂ ਹੋਈਆਂ ਝੁੱਗੀਆਂ ਨੂੰ ਅੱਗ ਲੱਗ ਗਈ। ਦੋ ਝੁੱਗੀਆਂ ਸੜ ਕੇ ਸੁਆਹ ਹੋ ਗਈਆਂ। ਬਿਜਲੀ ਸ਼ਾਰਟ ਸਰਕਿਟ ਵੱਡਾ ਕਾਰਨ ਬਣਿਆ। ਹਾਲਾਂਕਿ ਕਿਸੇ ਕਿਸਮ ਦਾ ਜਾਨੀ ਨੁਕਸਾਨ ਨਹੀਂ ਹੋਇਆ, ਪਰ ਗਰੀਬ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟਿਆ। ਗਰੀਬ ਪਰਿਵਾਰ ਭੁੱਬਾਂ ਮਾਰਦਾ, ਰੋਂਦਾ ਕੁਰਲਾਉਂਦਾ ਨਜ਼ਰ ਆਇਆ ਅਤੇ ਇਹੀ ਕਹਿ ਰਿਹਾ ਸੀ ਕਿ ਸਾਡਾ ਸਭ ਕੁਝ ਤਬਾਹ ਹੋ ਗਿਆ, ਸਾਡਾ ਕੁਝ ਵੀ ਨਹੀਂ ਬਚਿਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਕ ਗਰੀਬ ਪਰਿਵਾਰ ਦਾ ਸਭ ਕੁਝ ਸੜ ਕੇ
ਮੇਰਾ ਛੇ ਬੱਚਿਆਂ ਦਾ ਇੱਕ ਵੀਰ ਬਚ ਗਿਆ, ਓ ਰੱਬਾ।
ਮੇਰਾ ਛੇ ਬੱਚਿਆਂ ਦਾ ਇੱਕ ਵੀਰ ਬਚ ਗਿਆ, ਓ ਰੱਬਾ।
ਮੇਰੇ ਭਰਾਵਾਂ ਦੇ ਘਰ ਹੈਗੇ, ਦੋਨੇ ਮੱਚ ਗਏ, ਕੁਛ ਨਹੀਂ ਬਚਿਆ ਹੈਗਾ, ਕੁਛ ਵੀ ਨਹੀਂ ਬਚਿਆ। ਕੋਈ ਭਾਂਡਾ ਨਹੀਂ, ਕੋਈ ਟਿੰਡਾ ਨਹੀਂ, ਕੋਈ ਚੀਜ਼ ਨਹੀਂ, ਕੋਈ ਵਸਤ ਨਹੀਂ, ਕੋਈ ਲੈਣ ਨਹੀਂ ਦੇਣ ਨਹੀਂ। ਰੱਬ ਦਾ ਵਾਸਤਾ, ਗਰੀਬ ਆਦਮੀ ਹੈਗੇ।
ਮਾਤਾ, ਕਿੰਨੇ ਵਜੇ ਦੀ ਗੱਲ ਆ ਇਹ?
ਹਾਂ, ਇਹ 3:30 ਵਜੇ ਦੀ ਗੱਲ ਹੈਗੀ ਤੇ ਕੋਈ ਇੱਥੇ ਕੋਈ ਅੱਗ ਨਹੀਂ, ਭੰਗ ਨਹੀਂ, ਪਤਾ ਨਹੀਂ ਹੈਗਾ ਕੀ ਨਾਲ ਅੱਗ ਲੱਗੀ ਜੀ, ਕੀ ਪਤਾ ਕਾਹਦੇ ਨਾਲ ਅੱਗ ਲੱਗੀ ਹੈਗੀ ਤੇ ਦੋ ਘਰਾਂ ਦਾ ਨੁਕਸਾਨ ਹੋ ਗਿਆ।
3:30 ਵਜੇ ਦੀ। ਤਾਰਾਂ ਸ਼ਾਰਟ ਹੋ ਗਈਆਂ।
ਕੀ ਕੀ ਨੁਕਸਾਨ ਹੋਇਆ?
ਸਾਰਾ ਹੀ ਕੁਛ, ਕੁਛ ਵੀ ਨਹੀਂ ਬਚਿਆ ਹੈਗਾ।
ਸਾਰਾ ਕੁਛ। ਘਰ ਦੇ ਵਿੱਚ ਕਿਹੜੀ ਚੀਜ਼
ਪੇਟੀਆਂ ਵੀ, ਬਿਸਤਰੇ ਵੀ, ਸਾਰਾ ਲੀੜਾ ਲੱਤਾ ਵੀ, ਭਾਂਡਾ ਟਿੰਡਾ ਵੀ, ਵਿਆਹ ਦਾ ਸਮਾਨ ਕੁੜੀਆਂ ਦਾ ਸੀਗਾ, ਬਾਹਰ ਦਾ ਸਮਾਨ ਸੀ। ਕੱਲ੍ਹ ਮੇਰੇ ਦੋ ਭਰਾ ਆਏ ਸੀਗੇ ਬਾਹਰੋਂ, ਉਹਨਾਂ ਨਾਲ ਵੀ ਸਮਾਨ ਲਿਆਂਦਾ ਸੀ ਮਾੜਾ ਮੋਟਾ ਬੱਚਿਆਂ ਵਾਸਤੇ। ਅਸੀਂ ਅੱਖਾਂ ਨਾਲ ਦੇਖਿਆ ਨਹੀਂ ਹੈਗਾ ਬਈ ਕਿਵੇਂ ਸੀ ਆ ਕਿਵੇਂ ਨਹੀਂ, ਤੇ ਸਾਰਾ ਹੀ ਬਰਬਾਦ ਹੋ ਗਿਆ, ਕੁਛ ਵੀ ਨਹੀਂ ਬਚਿਆ ਹੈਗਾ।
ਇਹ ਸਰਕਾਰ ਕੋਲੋਂ ਕੀ ਮੰਗ ਕਰਦੇ ਹੋ?
ਇਹ ਰੱਬ ਦਾ ਵਾਸਤਾ, ਗਰੀਬ ਆਦਮੀ। ਬਈ ਮੰਗ ਸਾਡੀ ਹਾਂ, ਦਿਓ, ਤੁਹਾਡਾ ਭਲਾ ਕਰੇ।
ਇਨਸਾਫ ਚਾਹੀਦਾ ਸਾਨੂੰ ਬਸ।